ਇਹਦਾ ਟਾਈਮ ਪੀਰੀਅਡ ਖਤਮ ਹੋ ਗਿਆ ਤਾਂ ਇਹ ਨਸਾਰੇ ਵੱਲ ਜਾ ਰਿਹਾ ਜੀ। ਇਹ ਕਿਸੇ ਦੇ ਕੰਮ ਹੈ ਨਹੀਂ ਗਾ, ਹੁਣ ਸਾਨੂੰ ਵਿੱਚ ਵਾਹੁਣਾ ਪੈਣਾ।
ਕੀ ਰੇਟ ਦੇ ਵਿੱਚ ਵੇਚਦੇ ਹੋ ਹੁਣ ਤੁਸੀਂ ਜਾ ਕੇ ਵਿਕਦੀ ਹੈ?
ਹੁਣ ਡੇਢ ਰੁਪਈਆ, ਦੋ ਦੋ ਰੁਪਈਆ ਚੱਲ ਰਿਹਾ, ਤਾਂ ਹੀ ਉੱਧਰ ਜਾ ਰਹੇ ਜੀ। ਉਹਦਾ ਇੱਕ ਤਾਂ ਸਮਰਥਨ ਮੁੱਲ ਮਿਲ ਜਾਂਦਾ ਜੀ ਅਤੇ ਇਹਦਾ ਕੋਈ ਸਮਰਥਨ ਮੁੱਲ ਹੈ ਨਹੀਂ ਗਾ ਜੀ, ਅਤੇ ਇਹਦੇ 'ਚ ਤਾਂ ਤਕਰੀਬਨ ਨੁਕਸਾਨ ਹੋ ਰਿਹਾ ਜੀ, ਮੰਦਾ ਹੋ ਗਿਆ ਜੀ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਲਗਾਤਾਰ ਜੋ ਵੀ ਪੰਜਾਬ ਦੇ ਵਿੱਚ ਸਰਕਾਰਾਂ ਆਉਂਦੀਆਂ, ਸਰਕਾਰਾਂ ਵੱਲੋਂ ਇਹ ਜ਼ਰੂਰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿਸਾਨਾਂ ਨੂੰ ਕਿ ਝੋਨੇ ਕਣਕ ਦੀ ਫਸਲੀ ਚੱਕਰ ਤੋਂ ਨਿਕਲ ਕੇ ਜ਼ਰੂਰ ਜਿਹੜੀਆਂ ਸਬਜ਼ੀ ਦੀਆਂ ਫਸਲਾਂ ਉਹ ਤਿਆਰ ਕਰਨੀਆਂ ਚਾਹੀਦੀਆਂ, ਸਬਜ਼ੀ ਦੀਆਂ ਫਸਲਾਂ ਬੀਜਣੀਆਂ ਚਾਹੀਦੀਆਂ। ਤਾਂ ਅੱਜ ਜਾਣਕਾਰੀ ਹਾਸਲ ਲਵਾਂ ਕਰਾਂਗੇ, ਕਿਉਂਕਿ ਪਤਾ ਲੱਗਿਆ ਹੈ ਕਿ ਜਿੰਨੇ ਕਿਸਾਨ ਸਬਜ਼ੀ ਵਗੈਰਾ ਬੀਜਦੇ ਆ ਤਾਂ ਉਹਨਾਂ ਨੂੰ ਘਾਟਾ ਹੀ ਪੈਂਦਾ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਸਬਜ਼ੀਆਂ ਬੀਜਦੇ ਆ। ਇਹ ਹੁਣ ਗੋਭੀ ਦੀ ਫਸਲ ਤਿਆਰ ਕੀਤੀ ਗਈ ਹੈ। ਤਾਂ ਗੋਭੀ ਦੀ ਫਸਲ ਦਾ ਕਿਸਾਨਾਂ ਨੂੰ ਜਦੋਂ ਇਸ ਫਸਲ ਨੂੰ ਬੀਜਦੇ ਆ ਤਾਂ ਕਾਫੀ ਖਰਚਾ ਜਿਹੜਾ ਕਿਸਾਨਾਂ ਨੂੰ ਕਰਨਾ ਪੈਂਦਾ ਹੈ, ਤਾਂ ਪਰ ਦੂਜੇ ਪਾਸੇ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੂੰ ਘਾਟਾ ਜ਼ਰੂਰ ਪੈਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਜਿਹੜੀ ਇਹ ਗੋਭੀ ਦੀ ਫਸਲ ਹੈ ਖਰਾਬ ਵੀ ਹੋ ਚੁੱਕੀ ਹੈ। ਕਿਸਾਨਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਿਸਾਨ ਜਿਹੜਾ ਸਰਕਾਰਾਂ ਦੀ ਜਿਹੜੀ ਉਹਨਾਂ ਦੇ ਐਲਾਨ ਦੀ ਪਾਲਣਾ ਕਰਦੇ ਹੈ ਤਾਂ ਪਰ ਉਹਨਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੁੰਦਾ ਹੈ। ਤਾਂ ਇਹ ਗੋਭੀ ਦੀ ਫਸਲ ਤਿਆਰ ਕੀਤੀ ਸੀ, ਬਿਲਕੁਲ ਜਿਹੜੀ ਇਹ ਖਰਾਬ ਹੋ ਚੁੱਕੀ ਹੈ। ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਇਸ ਦਾ ਰੇਟ ਬਿਲਕੁਲ ਖਤਮ ਹੋ ਚੁੱਕਿਆ ਹੈ। ਤਾਂ ਸਾਰੀ ਜਾਣਕਾਰੀ ਹਾਸਲ ਕਰਾਂਗੇ, ਕਿਸਾਨ ਸਾਡੇ ਨਾਲ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ? ਜਿਵੇਂ ਹੁਣ ਮੈਂ ਪਹਿਲਾਂ ਗੱਲ ਕੀਤੀ ਹੈ, ਸਰਕਾਰਾਂ ਵੱਲੋਂ ਕਿਸਾਨਾਂ ਨੂੰ ਜ਼ਰੂਰ ਇਹ ਜਿਹੜਾ ਕਿਤੇ ਨਾ ਕਿਤੇ ਐਲਾਨ ਕੀਤੇ ਜਾਂਦੇ ਆ ਵੀ ਜੇ ਤੁਸੀਂ ਫਸਲੀ ਚੱਕਰ ਤੋਂ ਨਿਕਲ ਕੇ ਸਬਜ਼ੀ ਵਾਲੇ ਪਾਸੇ ਆਓ ਤਾਂ ਤੁਹਾਡਾ ਫਾਇਦਾ ਹੋਊਗਾ, ਕੀ ਮੰਨਦੇ ਹੋ ਤੁਸੀਂ?
ਅਸੀਂ ਇਸ ਗੱਲ ਨੂੰ ਮੰਨਦੇ ਤਾਂ ਹੈ ਜੀ, ਅਸੀਂ ਟਰਾਈ ਵੀ ਕਰਦੇ ਹਾਂ ਚੀਜ਼ ਜੋ ਕਿ ਝੋਨਾ ਕਣਕ ਤੋਂ ਅਸੀਂ ਬਦਲ ਕੇ ਸਬਜ਼ੀ ਵੱਲ ਆ ਰਹੇ ਹਾਂ, ਪਰ ਸਾਨੂੰ ਇਸ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਜੀ, ਘਾਟਾ ਹੀ ਪੈ ਰਿਹਾ ਜੀ, ਕਿਉਂਕਿ ਇਸ 'ਤੇ ਕੋਈ ਐਮ ਐਸ ਪੀ ਵਗੈਰਾ ਨਹੀਂ ਹੈ ਸਰਕਾਰ ਵੱਲੋਂ। ਸਰਕਾਰ ਕਹਿੰਦੀ ਜ਼ਰੂਰ ਹੈ ਕਿ ਤੁਸੀਂ ਝੋਨਾ ਕਣਕ ਦੀ ਫਸਲੀ ਚੱਕਰ ਛੱਡ ਕੇ ਅਤੇ ਸਬਜ਼ੀਆਂ ਵਗੈਰਾ ਲਗਾਓ ਅਤੇ ਅਸੀਂ ਐਮ ਐਸ ਪੀ ਦੇਵਾਂਗੇ। ਹਰ ਇੱਕ ਸਰਕਾਰ ਨੇ ਵਾਅਦੇ ਕੀਤੇ, ਪਰ ਕਿਸੇ ਸਰਕਾਰ ਨੇ ਨਹੀਂ ਬਾਂਹ ਫੜੀ ਕਿਸੇ ਦੀ ਕਿਸਾਨ ਦੀ, ਅਤੇ ਇਸ ਵਿੱਚ ਹਰ ਇੱਕ ਕਿਸਾਨ ਨੂੰ ਜਿਹੜਾ ਉਹਨੂੰ ਘਾਟਾ ਹੀ ਪੈ ਰਿਹਾ ਹੈਗਾ। ਇਸ ਦਾ ਅਸੀਂ ਐਮ ਐਸ ਪੀ 'ਤੇ ਚੀਜ਼ ਕਰਨੀ ਚਾਹੀਦੀ ਹੈ, ਇਹਨਾਂ ਨੂੰ ਲਾਗੂ ਕਰਨੀ ਚਾਹੀਦੀ ਹੈ ਸਬਜ਼ੀਆਂ ਦੇ, ਤਾਂ ਕਿ ਕਿਸਾਨ ਜਿਹੜੇ ਹੈਗੇ ਆ ਦੂਜੇ ਵੀ ਵਟਵੀਂ ਫਸਲ ਲਾਉਣ। ਇਹ ਤਾਂ ਹੀ ਅਸੀਂ ਜਿਹੜੇ ਇੱਕ ਦੂਜੇ ਨੂੰ ਵੇਖ ਕੇ ਡਰਦੇ ਲੋਕ ਤਾਂ ਹੀ ਨਹੀਂ ਲਾਉਂਦੇ ਗੇ, ਤਾਂ ਹੀ ਫਸਲ ਜਿਹੜੀ ਹੈਗੀ ਉਹ ਵਟਵੀਂ ਨਹੀਂ ਲਾਉਂਦੇ ਗੇ ਜਾਂ ਸਬਜ਼ੀ ਵਗੈਰਾ ਵੱਲ ਨਹੀਂ ਜਾਂਦੇ ਗੇ ਕਿ ਸਾਨੂੰ ਘਾਟਾ ਪੈ ਰਿਹਾ ਇਸ ਵਿੱਚ।
ਆ ਜਿਹੜੇ ਹੁਣ ਫੁੱਲ ਹੈ ਜਿਹੜੇ ਇੱਥੇ ਡਿੱਗੇ ਪਏ ਹੈ, ਇਹ ਕਾਰਨ ਕੀ ਹੈ? ਇਹ ਖਰਾਬ ਕਿਉਂ ਹੋ ਚੁੱਕੇ ਹੈ? ਕੀ ਇਹਦਾ ਮਕਸਦ ਕੀ ਹੈ?
ਇਹ ਮਕਸਦ ਇਹੀ ਹੈ ਜੀ ਕਿ ਇਹਦਾ ਟਾਈਮ ਪੀਰੀਅਡ ਜਿਹੜਾ ਹੈਗਾ ਇਹ ਲੰਘ ਚੁੱਕਿਆ ਹੈਗਾ। ਅਸੀਂ ਵੇਟ ਕਰਦੇ ਰਹੇ ਕਿ ਰੇਟ ਆਊਗਾ, ਪਰ ਰੇਟ ਆਇਆ ਨਹੀਂ ਗਾ। ਜਦੋਂ ਇਸ ਤੋਂ ਹਫ਼ਤਾ ਦਸ ਦਿਨ ਉੱਤੋਂ ਦੀ ਲੰਘ ਗਿਆ, ਇਹਦਾ ਟਾਈਮ ਪੀਰੀਅਡ ਖਤਮ ਹੋ ਗਿਆ, ਤਾਂ ਇਹ ਨਸਾਰੇ ਵੱਲ ਜਾ ਰਿਹਾ ਜੀ। ਇਹ ਕਿਸੇ ਦੇ ਕੰਮ ਹੈ ਨਹੀਂ ਗਾ, ਹੁਣ ਸਾਨੂੰ ਵਿੱਚ ਵਾਹੁਣਾ ਪੈਣਾ ਜੀ।
ਇਹ ਇਕੱਲਾ ਤੁਹਾਨੂੰ ਜਿਹੜਾ ਰੇਟ ਦਾ ਭਾਅ ਘੱਟ ਲੱਗਿਆ ਜਿਹੜਾ ਇਹ ਤਾਂ ਇਹ ਨੁਕਸਾਨ ਹੋ ਰਿਹਾ ਜਾਂ ਹੋਰ ਕੋਈ ਹੋ ਰਿਹਾ ਨੁਕਸਾਨ?
ਨਹੀਂ, ਇਹ ਭਾਅ ਕਰਕੇ ਹੀ ਹੈ ਜੀ। ਦੇਖੋ, ਜੇ ਸਰਕਾਰ ਘੱਟੋ ਘੱਟ ਇਹਦਾ ਸਮਰਥਨ ਮੁੱਲ ਤੈਅ ਕਰ ਦੇਵੇ ਕਿ ਪੰਜ ਰੁਪਏ ਜਾਂ ਦਸ ਰੁਪਏ ਵਿਕਦੀ ਹੈ, ਜਿਵੇਂ ਕਿ ਝੋਨਾ ਕਣਕ ਦਾ ਜਿਹੜਾ ਹੈਗਾ ਉਹ ਕੀਤਾ ਹੋਇਆ, ਇਹਦਾ ਸਮਰਥਨ ਮੁੱਲ ਐਮ ਐਸ ਪੀ ਕੀਤੀ ਹੋਈ ਹੈ, ਤਾਂ ਕਰਕੇ ਇਹਦਾ ਜਿਹੜਾ ਹੈਗਾ ਵੀ ਚੱਕਰ ਮਿਲਦਾ ਹੈਗਾ, ਅਤੇ ਇਸੇ ਤਾਂ ਹੀ ਖਰਾਬ ਹੋ ਰਿਹਾ ਜੀ, ਸਾਨੂੰ ਰੇਟ ਨਹੀਂ ਮਿਲ ਰਿਹਾ ਇਸ ਚੀਜ਼ ਦਾ।
ਯਾਨੀ ਕਿ ਆਪਾਂ ਮੌਸਮ ਦੀ ਗੱਲ ਨਹੀਂ ਕਹਿ ਸਕਦੇ, ਠੰਡ ਕਰਕੇ ਨਹੀਂ ਕੋਈ ਨੁਕਸਾਨ ਹੋ ਰਿਹਾ।
ਨਹੀਂ, ਇਹ ਠੰਡ ਦਾ ਨੁਕਸਾਨ ਨਹੀਂ ਗਾ ਜੀ, ਇਹ ਰੇਟ ਦਾ ਹੀ ਹੈ, ਮੰਡੀਆਂ ਕਾਰਨ ਜਿਹੜਾ ਹੈਗਾ ਵੀ ਮੰਦਾ ਚੱਲ ਰਿਹਾ ਹੈਗਾ, ਤਾਂ ਕਰਕੇ ਜੀ।
ਕੀ ਰੇਟ ਦੇ ਵਿੱਚ ਵੇਚਦੇ ਹੋ ਹੁਣ ਤੁਸੀਂ ਜਾ ਕੇ ਵਿਕਦੀ ਹੈ?
ਹੁਣ ਡੇਢ ਰੁਪਈਆ, ਦੋ ਦੋ ਰੁਪਈਆ ਚੱਲ ਰਿਹਾ ਤਕਰੀਬਨ।
ਸਿਰਫ ਹੀ ਦੋ ਰੁਪਈਏ,
ਪੰਜਾਹ ਰੁਪਏ ਲਿਫਾਫਾ ਤਕਰੀਬਨ ਮੰਡੀ 'ਚ ਵਿਕ ਰਿਹਾ ਜੀ ਵੱਧ ਤੋਂ ਵੱਧ। ਫਰੀਦਕੋਟ ਵੀ, ਮੁਕਤਸਰ, ਸਾਰੇ ਜਿੱਥੇ ਹੈਗੇ ਆ, ਲੁਧਿਆਣਾ ਤਕਰੀਬਨ ਉਧਰ ਵੀ ਪੰਜਾਹ ਰੁਪਏ ਲਿਫਾਫਾ ਵਿਕ ਰਿਹਾ ਜੀ। ਕੁਛ ਵੀ ਨਹੀਂ ਪੱਲੇ ਪੈਂਦਾ ਜੀ।
ਖਰਚਾ ਵੀ ਨਹੀਂ ਪੂਰਾ ਹੁੰਦਾ ਹੋਣਾ।
ਨਹੀਂ, ਕੁਛ ਵੀ ਨਹੀਂ, ਪੂਰਾ ਹੀ ਨਹੀਂ ਹੁੰਦਾ ਪਿਆ ਜੀ। ਤਕਰੀਬਨ ਤਕਰੀਬਨ ਮੰਨ ਕੇ ਚੱਲੀਏ ਜੀ, ਡੇਢ ਰੁਪਈਆ ਤਕਰੀਬਨ ਲੇਬਰ ਲੈਂਦੀ ਹੈ ਭਰਾਈ ਦੇ ਜੀ। ਮੰਨ ਕੇ ਚੱਲੀਏ ਤੀਹ ਰੁਪਏ ਦਾ ਲਿਫਾਫਾ ਹੁੰਦਾ ਤਾਂ ਪੰਤਾਲੀ ਰੁਪਏ ਦਾ ਲਿਫਾਫਾ ਤਕਰੀਬਨ ਲੇਬਰ ਦਾ ਪੈਂਦਾ ਹੈਗਾ ਜੀ, ਵਢਾਈ ਦਾ ਅਤੇ ਭਰਾਈ ਦਾ ਜੀ।
ਪੰਤਾਲੀ ਦਾ ਉਹ ਪੈ ਗਿਆ ਤੇ ਪੰਜਾਹ ਦਾ ਇਹਦਾ ਪੰਜ ਰੁਪਈਏ ਬਚਦੇ ਆ ਫਿਰ।
ਪੰਜ ਰੁਪਏ ਬਚਦੇ ਬਚਦੇ ਨਹੀਂ ਜੀ।
ਪੰਜ ਰੁਪਈਏ ਵੀ ਤੁਹਾਡਾ ਤੇਲ ਪਾਣੀ ਦਾ ਖਰਚਾ ਵੀ ਆ।
ਉਹ ਆਪਾਂ ਕਹਿ ਦਈਏ, ਮੰਨ ਕੇ ਚੱਲੀਏ ਕਿਰਾਇਆ ਲੈ ਕੇ ਚੱਲੀਏ ਤਾਂ ਤਕਰੀਬਨ ਇੱਥੋਂ ਫਰੀਦਕੋਟ ਲੈ ਕੇ ਜਾਈਏ ਤਾਂ ਵੀ ਪੱਚੀ ਰੁਪਏ ਇੱਕ ਨਗ ਦਾ ਕਿਰਾਇਆ ਤੀਹ ਕਿੱਲੋ ਦਾ ਜੀ। ਮੰਨ ਕੇ ਚੱਲੀਏ ਇੱਕ ਰੁਪਿਆ ਜਿਹੜਾ ਹੈਗਾ ਕਿਰਾਇਆ ਆਪਾਂ ਨੂੰ ਪੈਂਦਾ ਜੀ ਉਸ ਚੀਜ਼ ਦਾ, ਯਾਨੀ ਕਿ ਪੰਤਾਲੀ ਸ ਅਤੇ ਪੱਚੀ ਸੱਤਰ ਰੁਪਏ ਦੇ ਆਸੇ ਪਾਸੇ ਤਕਰੀਬਨ ਜਿਹੜਾ ਹੈਗਾ ਜੀ ਉਹ ਕਿਰਾਇਆ ਭਾੜਾ ਅਤੇ ਲੇਬਰ ਪੈਂਦੀ ਹੈ ਜੀ, ਅਤੇ ਵਿਕਦਾ ਹੈਗਾ ਪੰਤਾਲੀ ਰੁਪਏ, ਤਕਰੀਬਨ ਵੀਹ ਰੁਪਏ ਲਿਫਾਫੇ ਮਗਰ ਇੱਕ ਪੱਲੇ ਪੈ ਰਿਹਾ ਜੀ।
ਜੇ ਮੰਨ ਲਓ ਆਪਾਂ ਇੱਕ ਪਾਸੇ ਸਬਜ਼ੀ ਬੀਜਦੇ ਹਾਂ, ਇੱਕ ਪਾਸੇ ਕਣਕ ਝੋਨੇ ਦੀ ਫਸਲ ਬੀਜਦੇ ਹਾਂ, ਦੋਨਾਂ ਦਾ ਖਰਚਾ ਕਿੰਨਾ ਆਉਂਦਾ? ਕਣਕ ਝੋਨੇ ਦੀ ਫਸਲ ਬੀਜਦੇ ਹਾਂ, ਉਹਨੇ 'ਤੇ ਕਿੰਨਾ ਖਰਚਾ ਆਉਂਦਾ ਅਤੇ ਕਿੰਨਾ ਆਪਾਂ ਨੂੰ ਬੈਨੀਫਿਟ ਮਿਲਦਾ ਜਦੋਂ ਆਪਾਂ ਉਹ ਕਣਕ ਜਾਂ ਝੋਨਾ ਬੀਜਦੇ ਹਾਂ? ਸਬਜ਼ੀ ਜਿਹੜੀ ਤੁਸੀਂ ਤਿਆਰ ਕਰਦੇ ਆ, ਇਹ ਬੀਜਣ ਵਾਸਤੇ ਤੁਹਾਨੂੰ ਕਿੰਨਾ ਖਰਚਾ ਆਉਂਦਾ ਅਤੇ ਜੇ ਵੇਚਦੇ ਆ ਫਿਰ ਉਹ ਤਾਂ ਤੁਹਾਡਾ ਦੱਸ ਹੀ ਦਿੱਤਾ ਤੁਸੀਂ ਕੀ ਹਾਲ ਹੈ
ਹਾਂਜੀ, ਇਹ ਤਕਰੀਬਨ ਜੇ ਸਬਜ਼ੀ ਲਾਈਏ, ਜਿਵੇਂ ਹੁਣ ਗੋਭੀ ਲਾਈ ਹੈ ਜੀ, ਇਹਦਾ ਤਕਰੀਬਨ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਇੱਕ ਪੈਂਦਾ ਜੀ। ਅਤੇ ਝੋਨਾ ਕਣਕ ਜਿਹੜਾ ਹੈਗਾ ਜੀ, ਜਿਵੇਂ ਝੋਨੇ ਦਾ ਮੰਨ ਕੇ ਚੱਲੀਏ ਤਾਂ ਉਹਦਾ ਵੀਹ ਕੁ ਹਜ਼ਾਰ ਰੁਪਈਆ ਤਕਰੀਬਨ 'ਚ ਪੈਂਦਾ ਹੈ ਖਰਚਾ ਜੀ। ਅਤੇ ਤਾਂ ਹੀ ਉੱਧਰ ਜਾ ਰਹੇ ਜੀ, ਉਹਦਾ ਇੱਕ ਤਾਂ ਸਮਰਥਨ ਮੁੱਲ ਮਿਲ ਜਾਂਦਾ ਜੀ ਅਤੇ ਇਹਦਾ ਕੋਈ ਸਮਰਥਨ ਮੁੱਲ ਹੈ ਨਹੀਂ ਗਾ ਜੀ, ਅਤੇ ਇਹਦੇ 'ਚ ਤਾਂ ਤਕਰੀਬਨ ਨੁਕਸਾਨ ਹੋ ਰਿਹਾ ਜੀ, ਮੰਦਾ ਹੋ ਗਿਆ ਜੀ। ਅਤੇ
ਇਹਦੇ 'ਤੇ। ਯਾਨੀ ਕਿ ਜੇ ਤੁਸੀਂ ਇਹ ਗੋਭੀ ਦੀ ਗੱਲ ਕੀਤੀ ਹੈ, ਬੀਜੀ ਹੈ, ਇਹਦਾ ਤੁਹਾਡਾ ਖਰਚਾ ਦੁੱਗਣਾ ਹੋ ਗਿਆ ਫਿਰ ਹੈ। ਤੁਸੀਂ ਚਾਲੀ ਹਜ਼ਾਰ ਇੱਥੇ ਖਰਚ ਕਰਤਾ ਬੀਜਣ 'ਤੇ ਪ੍ਰਤੀ ਏਕੜ ਦਾ, ਅਤੇ ਝੋਨੇ 'ਤੇ ਵੀਹ ਹਜ਼ਾਰ ਲੱਗਣਾ ਸੀਗਾ, ਜਾਂ ਕਣਕ 'ਤੇ ਤੁਹਾਡਾ ਇੰਨਾ ਕੁ ਵੀਹ ਪੱਚੀ ਹਜ਼ਾਰ ਕਣਕ 'ਤੇ ਲੱਗਣਾ ਸੀਗਾ।
ਪੱਚੀ ਹਜ਼ਾਰ ਰੁਪਏ ਖਰਚਾ ਆਉਂਦਾ ਤਕਰੀਬਨ ਜੀ ਕਣਕ 'ਤੇ ਜੀ, ਅਤੇ ਉਹ ਤਕਰੀਬਨ ਪੰਜਾਹ ਦੇ ਆਸੇ ਪਾਸੇ ਪੰਜਾਹ ਪਚਵੰਜਾ ਹਜ਼ਾਰ ਦੀ ਨਿਕਲਦੀ ਹੈ ਜੀ, ਅਤੇ ਇਹਦੇ 'ਤੇ ਤਕਰੀਬਨ ਚਾਲੀ ਹਜ਼ਾਰ ਦਾ ਤਾਂ ਖਰਚਾ ਖਰਚਾ ਪੈਂਦਾ ਜੀ। ਅਤੇ ਅਸੀਂ ਮੰਨ ਕੇ ਚੱਲੀਏ ਕਿ ਇਹਦਾ ਜੇ ਲੱਖ ਰੁਪਈਆ ਵੱਟਿਆ ਜਾਵੇ ਤਾਂ ਪੰਜਾਹ ਹਜ਼ਾਰ ਰੁਪਈਆ ਨਿਕਲਦਾ ਜੀ, ਤਾਂ ਝੋਨੇ ਦੇ ਬਰਾਬਰ ਹੁੰਦੀ ਜੀ।
ਯਾਨੀ ਕਿ ਦੁੱਗਣਾ ਹੋ ਆਪਾਂ ਨੂੰ ਪੈਸੇ ਮਿਲਣਗੇ ਤਾਂ ਹੀ ਆਪਾਂ ਨੂੰ ਝੋਨੇ ਕਣਕ ਦੇ ਫਸਲੀ ਚੱਕਰ ਤੋਂ ਨਿਕਲਣਾ ਪਊਗਾ।
ਹਾਂਜੀ ਹਾਂਜੀ, ਫੇਰ ਨਿਕਲਣਾ ਪਊਗਾ ਜੀ ਤਕਰੀਬਨ ਜੀ, ਫੇਰ ਉਹਦੇ ਝੋਨੇ ਦੇ ਬਰਾਬਰ ਹੋਵਾਂਗੇ ਆਪਾਂ ਜੀ ਜਾ ਕੇ ਜੀ, ਤਾਂ ਉਨੀ ਫਸਲ ਆਪਾਂ ਨੂੰ ਜਾਣੀ ਕਿ ਝੋਨੇ ਜਿੰਨੀ ਨਿਕਲੂਗੀ, ਫੇਰ ਹੀ ਅਕਸਰ ਇੱਧਰ ਵੱਟਵੀਂ ਫਸਲ ਦੇ ਵਿੱਚ ਬੰਦਾ ਆਊਗਾ, ਨਹੀਂ ਤਾਂ ਨਹੀਂ ਆ ਸਕਦਾ ਜੀ, ਕਿਸੇ ਹਾਲਤ 'ਚ ਨਹੀਂ ਆ ਸਕਦਾ ਜੀ।
ਆਪਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ, ਕਿੰਨੇ ਕੁ ਕਿਸਾਨ ਆ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ 'ਤੇ ਚੱਲਦੇ ਆ, ਸਬਜ਼ੀ ਵਾਲੇ ਪਾਸੇ ਸਬਜ਼ੀਆਂ ਬੀਜ ਰਹੇ ਆ?
ਕਿਸਾਨ ਤਕਰੀਬਨ ਜੀ ਹੁਣ ਮੰਨ ਕੇ ਚੱਲੀਏ ਹਜ਼ਾਰ ਏਕੜ ਤਕਰੀਬਨ ਤਕਰੀਬਨ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਬਜ਼ੀ ਉਹ ਲੱਗੀ ਹੋਈ ਹੈ ਜੀ। ਤਕਰੀਬਨ ਤਿੰਨ ਚਾਰ ਸੌ ਏਕੜ ਤੱਕ ਘਿਆਣਾ ਹੀ ਲੱਗਿਆ ਹੋਇਆ ਜੀ, ਬਾਕੀ ਸਾਈਡ ਹੋਰ ਬਹੁਤ ਲੱਗੀ ਹੋਈ ਸਬਜ਼ੀ, ਹਜ਼ਾਰ ਪੰਦਰਾਂ ਸੌ ਏਕੜ ਤਕਰੀਬਨ ਸਬਜ਼ੀ ਲੱਗੀ ਹੋਈ ਹੈ ਜੀ। ਪਰ ਉਹ ਸਰਕਾਰ ਦੀ ਤਾਂ ਪਾਲਣਾ ਕਰ ਰਹੇ ਜੀ, ਪਰ ਸਰਕਾਰ ਉਹਨਾਂ ਦੀ ਮਦਦ ਨਹੀਂ ਕਰ ਰਹੀ ਜੀ। ਵੀ ਸਰਕਾਰ ਨੂੰ ਇਸ ਤਰ੍ਹਾਂ ਚਾਹੀਦਾ ਜੀ ਉਹਨਾਂ ਦੀ ਐਮ ਐਸ ਪੀ ਦੇਵੇ ਅਤੇ ਆਪਾਂ ਨੂੰ ਆਪੇ ਆਟੋਮੈਟਿਕਲੀ ਫਟਵੀਂ ਫਸਲ 'ਤੇ ਆਉਣਗੇ ਜੀ। ਹੁਣ ਸਰਕ ਪਿੱਛੇ ਜੇ ਮੂੰਗੀ ਬੀਜੀ ਸੀ ਕਈਆਂ ਕਿਸਾਨਾਂ ਨੇ ਜੀ, ਉਹਨਾਂ ਦਾ ਵੀ ਨਹੀਂ ਮੁੱਲ ਕੁਛ ਮਿਲਿਆ ਜੀ। ਅਤੇ ਕਿਸਾਨ ਕੀ ਕਰੇ ਜੀ? ਕਿਸਾਨ ਮਾਰੀ ਦੇ ਫਿਰ ਇਸ ਪਾਸੇ ਆਉਂਦਾ ਨਹੀਂ ਜੀ, ਅਗਲਾ ਕਹਿੰਦਾ ਚਲੋ ਪੱਕੀ ਫਸਲ ਲਾਓ ਜੀ।
ਕਿਸਾਨਾਂ ਵੱਲੋਂ ਜਿਵੇਂ ਹੁਣ ਲਗਾਤਾਰ ਜਿਹੜੀ ਇਹ ਆਪਣੀ ਡਿਮਾਂਡ ਰੱਖੀ ਜਾ ਰਹੀ ਹੈ, ਕੇਂਦਰ ਸਰਕਾਰ ਦੇ ਸਾਹਮਣੇ ਰੱਖੀ ਜਾ ਰਹੀ ਹੈ ਅਤੇ ਪੰਜਾਬ ਸਰਕਾਰਾਂ ਦੇ ਜਿੰਨੀਆਂ ਹੈਗੀਆਂ ਉਹਨਾਂ ਸਾਹਮਣੇ ਰੱਖਦੇ ਆ ਕਿ ਐਮ ਐਸ ਪੀ ਦਿੱਤੀ ਜਾਵੇ ਵੀ ਇਹਨਾਂ ਫਸਲਾਂ 'ਤੇ, ਸਬਜ਼ੀਆਂ 'ਤੇ, ਫਿਰ ਫਾਇਦਾ ਹੋਊਗਾ। ਅਤੇ ਉਹ ਫਿਰ ਹੁਣ ਤੱਕ ਕੋਈ ਹੱਲ ਹੋਇਆ ਹੀ ਨਹੀਂ ਫਿਰ।
ਨਹੀਂ, ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ ਜੀ। ਸਰਕਾਰਾਂ ਕਹਿ ਦਿੰਦੀਆਂ ਜੀ, ਹੁਣ ਆਪ ਦੀ ਸਰਕਾਰ ਸੀਗੀ ਜੀ, ਜਦੋਂ ਇਹ ਬਣੀ ਉਦੋਂ ਕਹਿੰਦੇ ਸੀ ਅਸੀਂ ਸਰਕਾਰ ਬਣਦੇ ਸਾਰ ਹੀ ਅਸੀਂ ਛੱਤੀ ਫਸਲਾਂ 'ਤੇ ਐਮ ਐਸ ਪੀ ਦੇਵਾਂ ਜੀ, ਇਸ ਤਰ੍ਹਾਂ ਇੰਨਿਆਂ 'ਤੇ ਦੇਵਾਂਗੇ ਜੀ, ਪਰ ਸਭ ਝੂਠੇ ਵਾਅਦੇ ਜੀ ਸਰਕਾਰਾਂ ਦੇ ਜੀ। ਪਿੱਛੇ ਵੀ ਸਰਕਾਰਾਂ ਬਣੀਆਂ, ਚਲੋ ਠੀਕ ਹੈ, ਉਹਨਾਂ ਨੇ ਵੀ ਘਪਲਾਬਾਜ਼ੀ ਕੀਤੀ, ਪਰ ਇਹ ਨਹੀਂ ਕਿ ਇਹਨਾਂ ਨੇ ਬਾਹਲੀ ਕਰਤੀ ਹੁਣ।
ਇਹਦਾ ਮਤਲਬ ਹੁਣ ਫੇਰ ਕਿਸਾਨਾਂ ਨੂੰ ਜਿਹੜੀ ਜਿੰਨੀ ਕੁ ਬੀਜੀ ਹੈ ਤੁਸੀਂ ਸਬਜ਼ੀ, ਹੁਣ ਫੇਰ ਝੋਨੇ ਫਸਲ ਵੱਲ ਹੀ ਜਾਣਾ ਪਊਗਾ।
ਬਸ ਇੱਧਰ ਹੀ, ਹਾਂਜੀ ਹਾਂਜੀ, ਇਹ ਇਸ ਸਾਨੂੰ ਸਬਜ਼ੀ ਵਗੈਰਾ ਛੱਡ ਕੇ ਜੀ ਅਤੇ ਇਸ ਪਾਸੇ ਜਾਣਾ ਪੈਣਾ, ਕਿਉਂਕਿ ਇਸ ਪਾਸੇ ਫਿਰ ਬੱਚਤ ਹੀ ਨਹੀਂ ਹੋ ਰਹੀ ਜੀ, ਅਸੀਂ ਕੀ ਕਰੀਏ ਜੀ। ਤਾਂ ਹੀ ਇੱਧਰ ਅਸੀਂ ਹੁਣ ਜੀਅ ਨਹੀਂ ਕਰਦਾ ਜੀ ਵੀ ਅਸੀਂ ਝੋਨਾ ਕਣਕ ਲਾਵਾਂਗੇ, ਨਾਲੇ ਵਧੀਆ ਫਸਲ ਪੱਕੀ ਹੈਗੀ ਹੈ ਜੀ ਤਕਰੀਬਨ।
ਯਾਨੀ ਕਿ ਸਾਰੇ ਕਿਸਾਨਾਂ ਦਾ ਇਹ ਹਾਲ ਹੈ।
ਇਹੀ ਹਾਲ ਹੈ ਜੀ ਸਾਰੇ ਕਿਸਾਨਾਂ ਦਾ ਜੀ।
ਤਾਂ ਸੁਣਿਆ ਤੁਸੀਂ, ਇੱਕ ਵਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਫੇਰ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਕੀ ਜਿਹੜੇ ਹਾਲਾਤ ਬਣ ਚੁੱਕੇ ਨੇ। ਆ ਗੋਭੀਆਂ ਦਾ ਜਿਹੜਾ ਟਾਈਮ ਪੀਰੀਅਡ ਹੈ, ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਵੱਧ ਚੁੱਕਿਆ ਹੈ, ਤਾਂ ਇਹ ਕਿਸੇ ਦੇ ਕੰਮ ਨਹੀਂ ਆ ਸਕਦੀ ਗੀ ਇਹ ਗੋਭੀ। ਤਾਂ ਹਜੇ ਕਿਤੇ ਨਾ ਕਿਤੇ ਜਿਹੜੇ ਛੋਟੇ ਫੁੱਲ ਹਜੇ ਗੋਭੀ ਤਿਆਰ ਹੋ ਰਹੀ ਹੈ, ਉਹ ਹੋ ਸਕਦਾ ਕਿਤੇ ਨਾ ਕਿਤੇ ਕੰਮ ਆ ਜਾਏ। ਪਰ ਦੂਜੇ ਪਾਸੇ ਜਿਹੜੀ ਸਿੱਧੇ ਤੌਰ 'ਤੇ ਇਹਨਾਂ ਨੇ ਗੱਲ ਕੀ ਹੈ, ਅਸੀਂ ਸਰਕਾਰ ਦੇ ਜੋ ਵੀ ਡਾਇਰੈਕਸ਼ਨ ਹੈ ਜਾਂ ਜੋ ਵੀ ਹਦਾਇਤਾਂ ਹੈ, ਉਹਨਾਂ ਨੂੰ ਅਸੀਂ ਉਹਨਾਂ ਦੀ ਗੱਲ ਦੀ ਪਾਲਣਾ ਕਰਦੇ ਹਾਂ। ਇਸੇ ਕਰਕੇ ਜਿਹੜੀਆਂ ਅਸੀਂ ਸਬਜ਼ੀਆਂ ਜਿਹੜੀਆਂ ਬੀਜੀਆਂ, ਤਿਆਰ ਕੀਤੀਆਂ, ਪਰ ਜਿਹੜਾ ਇਸ ਦਾ ਭਾਅ ਬਿਲਕੁਲ ਤੁਸੀਂ ਹੁਣ ਜਿਵੇਂ ਦੱਸਿਆ ਕਿਸਾਨ ਨੇ ਕਿ ਡੇਢ ਰੁਪਈਆ ਦੋ ਰੁਪਈਏ ਜਿਹੜਾ ਇਹਨਾਂ ਵੱਲੋਂ ਜਿਹੜਾ ਕਿਲੋ ਪ੍ਰਤੀ ਕਿਲੋ ਵੇਚੀ ਜਾਂਦੀ ਹੈ, ਤਾਂ ਇੰਨੇ ਕੁ ਦੇ ਵਿੱਚ ਖਰਚਾ ਇਹਨਾਂ ਦਾ ਪੂਰਾ ਨਹੀਂ ਆਉਂਦਾ। ਹੁਣ ਜਿਵੇਂ ਇਹਨਾਂ ਨੇ ਦੱਸਿਆ ਇੱਕ ਇੱਕ ਲਿਫਾਫਾ ਹੈ ਜਿਹੜਾ ਉਹ 'ਤੇ ਪੰਤਾਲੀ ਰੁਪਈਏ ਲੱਗਦੇ ਹੈ ਪੂਰਾ ਉਹਨੂੰ ਤਿਆਰ ਕਰਕੇ ਲਿਜਾਣ ਦਾ, ਇੱਥੇ ਨਾਲ ਲੇਬਰ ਵਾਲੇ ਖਰਚਾ ਲੈਂਦੇ ਹੈ, ਤਾਂ ਪੰਜਾਹ ਰੁਪਈਏ ਦਾ ਉਹ ਲਿਫਾਫਾ ਜਿਹੜਾ ਵਿਕਦਾ। ਤਾਂ ਬਾਕੀ ਜਿਹੜਾ ਇਹਨਾਂ ਦਾ ਵੱਖਰਾ ਜਿਹੜਾ ਖਰਚਾ, ਤੇਲ ਪਾਣੀ ਦਾ ਖਰਚਾ, ਕਿਰਾਏ ਦਾ ਖਰਚਾ, ਉਹ ਵੱਖਰਾ ਰਹਿੰਦਾ। ਤਾਂ ਇਹਨਾਂ ਨੂੰ ਜਿਹੜਾ ਇਹ ਖਰਚਾ ਮਿਲਣਾ ਤਾਂ ਕੀ ਸੀਗਾ, ਇਹਨਾਂ ਨੂੰ ਬੈਨੀਫਿਟ ਨਹੀਂ ਮਿਲਦਾ, ਇਹਨਾਂ ਦਾ ਨੁਕਸਾਨ ਹੋ ਰਿਹਾ। ਤਾਂ ਇਸੇ ਨੂੰ ਲੈ ਕੇ ਜਿਹੜਾ ਇਹਨਾਂ ਨੇ ਸਰਕਾਰਾਂ ਅੱਗੇ ਜਿਹੜੀ ਡਿਮਾਂਡ ਕੀਤੀ ਹੈ ਕਿ ਜੇਕਰ ਐਮਐਸਪੀ ਜਿਹੜੀ ਜਾਰੀ ਕੀਤੀ ਜਾਵੇ ਇਹਨਾਂ ਸਬਜ਼ੀਆਂ ਤੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਿਹੜਾ ਝੋਨੇ ਕਣਕ ਦੀ ਫਸਲੀ ਚੱਕਰ ਤੋਂ ਨਿਕਲ ਕੇ ਸਬਜ਼ੀਆਂ ਵਾਲੇ ਪਾਸੇ ਜ਼ਰੂਰ ਆਉਣਗੇ। ਜੇਕਰ ਇਸ ਪਾਸੇ ਸਰਕਾਰਾਂ ਨੇ ਧਿਆਨ ਨਾ ਦਿੱਤਾ ਤਾਂ ਜਿਹੜਾ ਕਿਸਾਨਾਂ ਨੂੰ ਇਹ ਜਿਹੜੀਆਂ ਸਬਜ਼ੀਆਂ ਵਗੈਰਾ ਜਿਹੜੀ ਇਸ ਪਾਸੇ ਆਏ ਆ ਉਹ ਛੱਡ ਕੇ ਫਿਰ ਤੋਂ ਜਿਹੜਾ ਝੋਨੇ ਫਸਲੀ ਚੱਕਰ ਦੇ ਵਿੱਚ ਉਹਨਾਂ ਨੂੰ ਜਾਣਾ ਪਊਗਾ। ਤਾਂ ਦੇਖਦੇ ਹਾਂ ਹੁਣ ਸਰਕਾਰਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਿਸਾਨਾਂ ਦੀ ਜੋ ਡਿਮਾਂਡ ਹੈ, ਮੰਗ ਹੈ, ਪੂਰੀ ਕਰਦੀਆਂ ਜਾਂ ਨਹੀਂ। Gurjeet Singh Ramana, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।